ਇੱਕ ਗੈਂਗ ਬਣੀ ਹੋਈ ਆ, ਸਾਰੇ ਰਲ ਜਾਂਦੇ ਆ, ਨਵੇਂ ਆਰਟਿਸਟ ਨੂੰ ਆਉਣ ਨਹੀਂ ਦਿੰਦੇ ਉਹ। ਤੇ Karan Aujla ਦਾ ਕਿਵੇਂ ਐਂਟਰੀ ਹੁੰਦੀ ਆ? ਤੁਸੀਂ ਤੁਸੀਂ ਵੀ ਗਾਲਾਂ ਕੱਢ ਰਹੇ ਹੋ ਵੈਸੇ ਉਹਨਾਂ ਨੂੰ।
ਹਾਂਜੀ ਹਾਂਜੀ ਭਾਜੀ, ਇਹ ਮੈਨੂੰ ਪ- ਮੈਨੂੰ ਇਹ ਨਹੀਂ ਸਮਝ ਆਉਂਦੀ ਵੀ Punjabi ਇੰਡਸਟਰੀ ਨੂੰ ਹੋ ਕੀ ਗਿਆ ਵਾ। ਇਹ ਜਿਹੜੇ ਪੁਰਾਣੇ ਜਿਹੜੇ ਆਰਟਿਸਟ ਹੈ ਨਾ, ਇਹ ਨਵੇਂ ਬੰਦੇ ਨੂੰ ਨਾ ਦੱਬ ਕੇ ਰੱਖਣਾ ਚਾਹੁੰਦੇ ਆ, ਨਵੇਂ ਬੰਦੇ ਨੂੰ ਉੱਠਣ ਨਹੀਂ ਦੇਣਾ ਚਾਹੁੰਦੇ, ਉਹਨੂੰ ਥੱਲੇ ਹੀ ਨੱਪ ਕੇ ਰੱਖਦੇ, ਉਹਨੂੰ ਤਾਂਹ ਨਹੀਂ ਆਉਣ ਦਿੰਦੇ।
ਤੁਸੀਂ ਮੈਨੂੰ ਚੈਟ ਭੇਜੀ ਕਿ Salman Khan ਨੇ ਤੁਹਾਨੂੰ ਮੈਸੇਜ ਕੀਤਾ।
ਬਿਲਕੁਲ।
ਕਮੈਂਟ ਐਂ ਵੀ ਕਰ ਸਕਦੇ ਆ ਵੀ ਉਹ ਫੇਕ ਹੋ ਸਕਦੀ ਆ ਚੈਟ, ਚੈਟ ਅਸਲੀ ਆ ਉਹ।
ਨਹੀਂ ਨਹੀਂ ਭਾਜੀ, ਫੇਕ ਫੇਕ ਕਾਹਦਾ, ਜਦੋਂ ਰੀਅਲ ਆਈਡੀ ਤਾਂ ਫਿਰ ਫੇਕ ਮਤਲਬ ਹੀ ਨਹੀਂ ਕੋਈ ਬਣਦਾ।
ਬਹੁਤ ਲੋਕ ਇਹ ਵੀ ਕਹਿੰਦੇ ਨੇ ਕਿ ਦੇਵ ਮਹਾਰਾਜਾ ਹਲੇ ਇੱਕ ਦੋ ਤਾਂ ਗਾਣੇ ਕੀਤੇ ਆ ਤੇ ਆਉਂਦਿਆਂ ਜਾਣਬੁੱਝ ਕੇ ਕੰਟਰੋਵਰਸੀ ਕਰਦਾ ਹੈ, ਪੀਆਰ ਭਾਲਦਾ।
ਜਦੋਂ ਉਹਨਾਂ ਨੇ ਦੱਸਿਆ ਨਾ ਉਹਨੂੰ ਵੀ ਇਹ ਵੀ ਬੰਦਾ ਸਿੰਗਰ ਆ, ਫਿਰ ਉਹ ਬੰਦੇ ਦੇ ਨਾ ਮਨ 'ਚ ਪਤਾ ਨਹੀਂ ਕੀ ਆ, ਉਹਦੇ ਉਹਦਾ ਰੰਗ ਰੂਪ ਹੀ ਉਹਦਾ ਬਦਲ ਗਿਆ ਗੁਰਨਾਮ ਭੁੱਲਰ ਦਾ।
ਗੁਰਨਾਮ ਭੁੱਲਰ,
ਉੱਥੋਂ ਹੀ ਫਿਰ ਨਾ ਗਾਲੀ ਗਲੋਚ ਹੋ ਗਈ, ਹਾਂ ਵੀ ਉਹਨੇ ਵੀ ਠੀਕ ਹੈ ਗਾਲਾਂ ਗੁਲਾਂ ਉਹਨੇ ਵੀ ਕੱਢੀਆਂ, ਮੈਂ ਵੀ ਕੱਢੀਆਂ, ਫਿਰ ਗਾਲਾਂ ਗੁਲਾਂ ਲੜਾਈ ਤੱਕ ਕੰਮ ਪਹੁੰਚ ਚੱਲਿਆ ਸੀ। ਜਦੋਂ ਉਹਨੂੰ ਬੰਦੇ ਨੂੰ ਪਤਾ ਲੱਗ ਗਿਆ, ਉਹ ਬੰਦਾ ਤਾਂ ਸੜ ਹੀ ਗਿਆ। ਮੈਂ ਕਹਿੰਦਾ ਇੰਨੀ ਜਲਸੀ ਬੰਦੇ 'ਚ ਪੰਡ- Punjabi ਇੰਡਸਟਰੀ 'ਚ ਇੰਨੀ ਜ਼ਿਆਦਾ ਜਲਸੀ ਜਾਂ ਹਿਸਾਬ ਨਹੀਂ, ਜਿਹੜੇ ਨਵੇਂ ਆਰਟਿਸਟ ਨੂੰ ਵੇਖ ਨਹੀਂ ਸਕਦੇ। ਇਹ ਭਾਜੀ ਘੱਟੋ ਘੱਟ ਦੋ ਹਜ਼ਾਰ ਸੋਲਾਂ ਸੋਲਾਂ ਸਤਾਰਾਂ ਦੀ ਗੱਲ ਆ, ਦੋ ਹਜ਼ਾਰ ਸੋਲਾਂ ਜਾਂ ਸਤਾਰਾਂ ਦੀ ਗੱਲ ਹੈ, ਇੰਨੇ ਕੁ ਦੀ ਗੱਲ ਆ।
ਤੁਸੀਂ ਉਹਨਾਂ ਨੂੰ ਰਿਪਲਾਈ ਕਿਹੜੇ ਸਾਲ ਕੀਤਾ ਗਾਣੇ ਦੇ ਵਿੱਚ?
ਹਾਂਜੀ ਭਾਜੀ, ਮੈਂ ਆਪਣੇ ਮੇਰੇ ਮਨ 'ਚ ਹੀ ਸੀ, ਮੈਂ ਅੱਜ ਰਿਪਲਾਈ ਦਿੱਤਾ, ਉਹਨੂੰ ਠੋਕ ਕੇ ਦਿੱਤਾ। ਇਹ ਗਾਣਾ ਮੈਂ ਲਿਆ ਕੇ ਨਾ, ਇਹ ਭਾਜੀ ਮੈਂ ਨਾ ਗੀਤ ਐਮ ਪੀ ਥ੍ਰੀ ਵਾਲਿਆਂ ਕੋਲ ਮੈਂ ਗਿਆ ਸੀਗਾ, ਤੇ ਮੈਂ ਨਾ ਆਹ ਖਾਬ ਗਾਣਾ ਲੈ ਕੇ ਮੈਂ ਤਿੰਨ ਵਾਰੀ ਇਹਨਾਂ ਕੋਲ ਗਿਆ ਸੀਗਾ ਆਡੀਓ।
ਹੂੰ
ਤੇ ਤੁਸੀਂ ਲਾ ਲਓ ਵੀ ਨਵੇਂ ਆਰਟਿਸਟ ਨੂੰ ਵੇਖ ਕੇ ਨਾ ਇਹ ਬਾਹਰੋਂ ਹੀ ਮੋੜ ਦਿੰਦੇ ਆ, ਇਹਨਾਂ ਦਾ ਜਿਹੜਾ ਬਾਡੀਗਾਰਡ ਆ ਬਾਹਰੋਂ ਹੀ ਮੋੜ ਦਿੰਦੇ ਆ ਬੰਦੇ ਨੂੰ।
ਹੂੰ Punjab Uncut ਦੇਖ ਰਹੇ ਹੋ ਤੁਸੀਂ, ਮੈਂ ਕਰਨ ਹਾਂਡਾ। Punjabi ਮਿਊਜ਼ਿਕ ਇੰਡਸਟਰੀ ਅਕਸਰ ਹੀ ਚਰਚਾ ਦੇ ਵਿੱਚ ਰਹਿੰਦੀ ਹੈ। ਇਹ ਵੀ ਕਿਹਾ ਗਿਆ ਕਿ ਕਤਲੋ ਗਾਰਤ ਤੱਕ ਦੁਸ਼ਮਣੀਆਂ ਹੋ ਜਾਂਦੀਆਂ ਨੇ। ਮੇਰੇ ਨਾਲ ਅੱਜ Punjabi ਮਿਊਜ਼ਿਕ ਇੰਡਸਟਰੀ ਦੇ ਇੱਕ ਅਜਿਹੇ ਗਾਇਕ ਨੇ ਜਿਨ੍ਹਾਂ ਦਾ ਵਿਵਾਦ ਹੋਇਆ, ਵਿਵਾਦ ਗਾਣਿਆਂ ਦੇ ਵਿੱਚ ਹੋਣ ਤੋਂ ਲੈ ਕੇ ਪਰਸਨਲ ਰੰਜਿਸ਼ ਤੱਕ ਗੱਲਾਂ ਪਹੁੰਚੀਆਂ। Karan Aujla ਨੇ ਇਹਨਾਂ ਨੂੰ ਮੈਸੇਜ ਕਰਕੇ ਗਾਲਾਂ ਕੱਢੀਆਂ, ਇਹਨਾਂ ਦੇ ਵਿੱਚ ਗਾਲੀ ਗਲੋਚ ਹੁੰਦਾ ਹੈ। ਗੁਰਨਾਮ ਭੁੱਲਰ ਨੂੰ ਪਹਿਲਾਂ ਇੱਕ ਗਾਣੇ ਦੇ ਵਿੱਚ ਰਿਪਲਾਈ ਕਰਦੇ ਨੇ। ਮਸਲਾ ਕੀ ਹੈ, ਕਿਉਂ Punjabi ਇੰਡਸਟਰੀ ਦੇ ਵਿੱਚ ਅਜਿਹੀ ਖੈਬੜਬਾਜੀ ਹੁੰਦੀ ਹੈ? ਗੱਲਬਾਤ ਕਰਦੇ ਹਾਂ, ਦੇਵ ਮਹਾਰਾਜਾ ਸਾਡੇ ਨਾਲ ਨੇ। ਬਾਈ ਸਤਿ ਸ਼੍ਰੀ ਅਕਾਲ, ਸਭ ਤੋਂ ਪਹਿਲਾਂ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਭਾਜੀ, ਹੋਰ ਸੁਣਾਓ ਕਿੱਦਾਂ, ਠੀਕ ਠਾਕ ਹੋ?
ਸਭ ਵਧੀਆ ਬਾਈ ਜੀ। ਤੇ ਇੱਥੋਂ ਸ਼ੁਰੂਆਤ ਕਰੂੰਗਾ ਮੈਂ ਕਿ ਭਾਵੇਂ Sidhu moosewala ਕਤਲकांਡ ਹੋਵੇ ਜਾਂ ਇਸ ਤੋਂ ਪਹਿਲਾਂ ਆਪਸ ਦੇ ਵਿੱਚ Karan Aujla ਤੇ Sidhu moosewala ਦਾ ਗੀਤਾਂ ਦੇ ਵਿੱਚ ਰਿਪਲਾਈ ਦਾ ਦੌਰ ਚੱਲਣਾ, ਜਾਂ ਹੋਰ ਗਾਇਕ ਵੀ ਬਹੁਤ ਨੇ, ਹੁਣ ਹਾਲ ਹੀ ਦੇ ਵਿੱਚ ਨਸੀਬ ਬੋਲਦਾ ਨਜ਼ਰ ਆਇਆ ਦਿਲਜੀਤ ਦੋਸਾਂਝ ਹੋਰਾਂ ਨੂੰ, ਅਜਿਹੀਆਂ ਟਿੱਪਣੀਆਂ ਟੌਂਟਸ ਲਗਾਤਾਰ ਚੱਲਦੇ ਰਹਿੰਦੇ ਨੇ। ਪਰ ਤੁਹਾਡੇ ਨਾਲ ਕੀ ਹੋਇਆ? ਤੁਸੀਂ ਤਾਂ ਹਲੇ ਇੰਡਸਟਰੀ ਦੇ ਵਿੱਚ ਆਏ ਹੋ, ਤੁਸੀਂ ਰਿਪਲਾਈ ਵੀ ਕਰ ਦਿੱਤਾ। ਬਹੁਤ ਲੋਕ ਇਹ ਵੀ ਕਹਿੰਦੇ ਨੇ ਕਿ ਦੇਵ ਮਹਾਰਾਜਾ ਹਲੇ ਇੱਕ ਦੋ ਤਾਂ ਗਾਣੇ ਕੀਤੇ ਆ ਤੇ ਆਉਂਦਿਆਂ ਜਾਣਬੁੱਝ ਕੇ ਕੰਟਰੋਵਰਸੀ ਕਰਦਾ ਹੈ, ਪੀਆਰ ਭਾਲਦਾ।
ਹਾਂਜੀ ਭਾਜੀ, ਇੱਕ ਦੋ ਗਾਣੇ ਨਹੀਂ ਕੀਤੇ ਮੇਰੇ, ਹੁਣ ਤੱਕ ਘੱਟੋ ਘੱਟ ਛੇ ਸੱਤ ਗਾਣੇ ਆ ਚੁੱਕੇ ਆ।
ਤੇ ਉਦੋਂ ਮੇਰਾ ਮੈਂ ਨਾ ਦੋ ਹਜ਼ਾਰ ਪੰਦਰਾਂ ਚ ਮੈਂ ਬਾਹਰ ਸੀਗਾ ਸਾਈਪ੍ਰੈਸ, ਤੇ ਉ- ਉਦੋਂ ਮੇਰਾ ਇੱਕ ਗਾਣਾ ਆਇਆ ਸੀਗਾ ਸੋਚ, ਤੇ ਉਦੋਂ ਗੁਰਨਾਮ ਭੁੱਲਰ ਦਾ ਸ਼ੋਅ ਲਾਇਆ ਸੀਗਾ ਉੱਥੇ ਸਾਈਪ੍ਰੈਸ। ਤੇ ਉੱਥੇ ਸ਼ੋਅ ਤਾਂ ਠੀਕ ਆ, ਹਾਂ ਜੀ, ਵੀ ਇਕੱਠੇ ਹੋਏ ਸੀਗੇ, ਆਪਣਾ ਵੀ ਸ਼ੋਅ ਸੀਗਾ, ਠੀਕ ਆ, ਵੀ ਇੱਕ ਬੰਦੇ ਦਾ ਗਾਣਾ ਆਇਆ ਵੀ ਨਹੀਂ ਪਤਾ ਹੁੰਦਾ। ਤੇ ਇਕੱਠੇ ਹੋਏ ਸੀਗੇ, ਇਕੱਠੇ ਬੈਠੇ ਵੀ, ਫੋਟੋ ਵੀ ਖਿਚਾਈਆਂ, ਬੜਾ ਵਧੀਆ ਤਰੀਕੇ ਨਾਲ, ਬੜਾ ਵਧੀਆ ਰਹੇ ਸੀਗੇ। ਤੇ ਜਦੋਂ ਜਿਨ੍ਹਾਂ ਨੇ ਸ਼ੋਅ ਕਰਾਇਆ ਸੀਗਾ, ਜਦੋਂ ਉਹਨਾਂ ਨੇ ਦੱਸਿਆ ਨਾ ਉਹਨੂੰ ਵੀ ਇਹ ਵੀ ਬੰਦਾ ਸਿੰਗਰ ਆ, ਫਿਰ ਉਹ ਬੰਦੇ ਦੇ ਨਾ ਮਨ 'ਚ ਪਤਾ ਨਹੀਂ ਕੀ ਆ, ਉਹਦੇ ਉਹਦਾ ਰੰਗ ਰੂਪ ਹੀ ਉਹਦਾ ਬਦਲ ਗਿਆ ਗੁਰਨਾਮ ਭੁੱਲਰ ਦਾ।
ਗੁਰਨਾਮ ਭੁੱਲਰ, ਗੁਰਨਾਮ ਭੁੱਲਰ।
ਹਾਂਜੀ ਹਾਂਜੀ, ਰੰਗ ਰੂਪ ਹੀ ਉਹਦਾ ਬਦਲ ਗਿਆ। ਉਹ ਮੈਨੂੰ ਕਹਿਣ ਲੱਗ ਪਿਆ, ਕਹਿੰਦਾ ਯਾਰ ਇਹ ਕੰਮਾਂ 'ਚ ਕਹਿੰਦਾ ਕੱਖ ਨਹੀਂ ਹੈਗਾ, ਕਹਿੰਦਾ ਕੁਝ ਨਹੀਂ ਰੱਖਿਆ, ਕਹਿੰਦਾ ਤੁਸੀਂ ਬਾਹਰ ਆ ਗਏ ਹੋ, ਤੁਸੀਂ ਆਹ ਕੰਮ ਕਰ ਲਓ। ਦੱਸੋ ਕੋਈ ਇਹ ਮਤਲਬ ਬਣਦਾ ਵਾ ਕਿਸੇ ਦਾ, ਕੋਈ ਆਰਟਿਸਟ ਏਦਾਂ ਕਹਿਣ ਦਾ ਕਿਸੇ ਨੂੰ? ਨਹੀਂ ਨਾ ਬਣਦਾ।
ਹੂੰ ਹੂੰ
ਕਹਿੰਦਾ ਵੀ ਇਹ ਕੰਮਾਂ 'ਚ ਕੱਖ ਨਹੀਂ ਰੱਖਿਆ, ਕਹਿੰਦਾ ਕੋਈ ਹੋਰ ਕੰਮ ਕਰ ਲਓ ਯਾਰ। ਉੱਥੋਂ ਹੀ ਫਿਰ ਨਾ ਗਾਲੀ ਗਲੋਚ ਹੋ ਗਈ, ਹਾਂ ਵੀ ਉਹਨੇ ਵੀ ਠੀਕ ਹੈ ਗਾਲਾਂ ਗੁਲਾਂ ਉਹਨੇ ਵੀ ਕੱਢੀਆਂ, ਮੈਂ ਵੀ ਕੱਢੀਆਂ, ਫਿਰ ਗਾਲਾਂ ਗੁਲਾਂ ਲੜਾਈ ਤੱਕ ਕੰਮ ਪਹੁੰਚ ਚੱਲਿਆ ਸੀ।
ਨਹੀਂ, ਇਹ ਗੱਲ ਸ਼ੁਰੂ ਕਿੱਥੋਂ ਹੋਈ?
ਤੇ
ਤੁਸੀਂ ਉਹਨੂੰ ਕੁਛ ਆਖਿਆ ਸੀ ਜਾਂ ਮਤਲਬ?
ਮੈਂ ਮੈਂ ਉਹਨੂੰ ਮੈਂ ਉਹਨੂੰ ਕੁਝ ਨਹੀਂ ਆਖਿਆ। ਜਿਹੜੇ ਜਿਨ੍ਹਾਂ ਨੇ ਇਹ ਸ਼ੋਅ ਕਰਵਾਇਆ ਸੀਗਾ ਨਾ, ਉਹਨਾਂ ਨੇ ਬਸ ਇੰਨੀ ਗੱਲ ਕਹੀ ਵੀ ਇਹ ਵੀ ਬੰਦਾ, ਆਪਾਂ ਇਕੱਠੇ ਬਿਠੇ ਸੀਗੇ, ਲੰਚ ਕਰ ਰਹੇ ਹਾਂ, ਇਕੱਠੇ ਬਿਠੇ ਸੀ, ਉਹਨਾਂ ਨੇ ਕਿਹਾ ਸੀ ਵੀ ਇਹ ਵੀ ਬੰਦਾ ਸਿੰਗਰ ਆ, ਠੀਕ ਹੈ ਨਾ, ਇਹ ਵੀ ਬੰਦਾ ਸਿੰਗਰ ਹੈ।
ਹੂੰ
ਉੱਥੋਂ ਹੀ ਜਿਹੜਾ ਨਾ ਜਦੋਂ ਉਹਨਾਂ ਦਾ ਮਤਲਬ ਉਹਨਾਂ ਦੀ ਕੂਣ ਬੋਲਣੀ ਜਿਹੜੀ ਨਾ ਵੱਖਰੀ ਹੋ ਗਈ ਹੈ। ਬੰਦਾ ਇੰਨਾ ਹੰਕਾਰੀ, ਇੰਨਾ ਐਟੀਟਿਊਡ ਬੰਦੇ 'ਚ ਮੈਂ ਕਦੀ ਨਹੀਂ ਵੇਖਿਆ। ਹੁਣ ਮੈਂ ਇੰਨੇ ਇੰਨੇ ਮਤਲਬ ਜੱਸ ਬਾਜਵਾ ਭਾਜੀ ਹੋਣੀ ਆ ਹਨਾ, ਬੜੇ ਵਧੀਆ ਰਿਪੋ- ਬੜੇ ਵਧੀਆ ਇਨਸਾਨ ਨੇ।
ਹੂੰ
ਹੁਣ ਮੈਂ ਇੰਨੇ ਜਾਣੇ ਮੈਂ ਮਿਲ ਚੁੱਕਿਆ ਵਾਂ ਜਿਹੜੇ ਵੀ ਆ ਇੱਥੇ, ਜਿਹੜੇ ਅ, ਆਪਣੇ ਵੱਡੇ ਜਿਹੜੇ ਕਲਾਕਾਰ ਆ ਹੋਰ ਵੀ ਆ, ਉਹਨਾਂ ਦੀ ਮੈਂ ਇੰਨੀ ਇੱਜ਼ਤ ਮਾਨ ਕਰਦਾ ਵਾਂ, ਉਹ ਵੀ ਇੰਨੀ ਇੱਜ਼ਤ ਮਾਨ ਮੇਰੀ ਕਰਦੇ ਆ ਜਾਂ ਹਿਸਾਬ ਨਹੀਂ ਹੈ। ਬੜੇ ਵਧੀਆ ਇਨਸਾਨ ਆ। ਰੁਪਿੰਦਰ ਹੰਡਾ ਹੋ ਗਏ ਆ, ਪ੍ਰੀਤ ਹੁੰਦਲ ਹੋ ਗਏ ਆ, ਜਸ ਅ, ਜੱਸ ਬਾਜਵਾ ਹੋ ਗਏ ਆ, ਯੁਵਰਾਜ ਹੰਸ ਹੋ ਗਏ ਆ, ਤੇ ਗ੍ਰੇਟ ਖਾਲੀ ਜਿਹੜੇ ਆ ਹਨਾ ਉਹ ਵੀ ਆ। ਤੇ ਬਾਕੀ ਤੁਹਾਨੂੰ ਮੈਂ ਸਾਰੀ ਜਿੰਨੀ ਵੀ ਪ੍ਰੋਫਾਈਲ ਤੁਹਾਨੂੰ ਮੈਂ ਸੈਂਡ ਕਰ ਦੂੰਗਾ। ਤੇ ਬੜੇ ਵਧੀਆ ਇਨਸਾਨ ਆ, ਬੜਾ ਵਧੀਆ ਮੈਂ ਕਹਿੰਦਾ ਬੋਲਦੇ ਆ। ਉਹਨਾਂ ਨੇ ਮੇਰਾ ਗਾਣਾ ਵੀ ਠੀਕ ਆ ਵੀ ਮੇਰਾ ਗਾਣਾ ਪਹਿਲਾਂ ਆਇਆ ਸੀ ਪੇਨ ਐਂਡ ਗੇਨ, ਜਦੋਂ ਮੈਂ ਬਾਹਰੋਂ ਆਇਆ ਸੀਗਾ ਵਾਪਸ, ਤੇ ਉਹਨਾਂ ਨੇ ਮੇਰਾ ਗਾਣਾ ਵੀ ਜਿਹੜਾ ਵਾ ਸ਼ੇਅਰ ਕੀਤਾ ਸੀਗਾ। ਪ੍ਰੀਤ ਹੁੰਦਲ ਨੇ, ਰੁਪਿੰਦਰ ਹੰਡਾ ਨੇ ਬੜੀ ਸਪੋਰਟ ਕੀਤੀ ਸੀਗੀ ਹਨਾ, ਇਹ ਜ- ਅਹ ਯੁਵਰਾਜ ਹੰਸ ਨੇ।
ਨਹੀਂ, ਮਤਲਬ ਉੱਥੇ ਉੱਥੇ ਮੈਂ ਥੋੜਾ ਜਿਹਾ ਆਪਾਂ ਮੁੱਦੇ ਤੋਂ ਨਾ ਇੱਧਰ ਜਾਈਏ ਕਿ ਉਦੋਂ ਫਿਰ ਤੁਹਾਡੀ ਕੋਈ ਹੋਰ ਕੋਈ ਕਿਸੇ ਗੱਲ ਨੂੰ ਲੈ ਕੇ ਕੋਈ ਪੁਰਾਣੀ ਤੁਹਾਡੀ ਜਾਣ ਪਹਿਚਾਣ ਨਹੀਂ ਸੀ, ਬਸ ਇੰਨੀ ਗੱਲ ਤੋਂ ਹੀ ਵਿਵਾਦ ਹੋ ਗਿਆ?
ਹਾਂਜੀ, ਪੁਰਾਣੀ ਕੋਈ ਨਹੀਂ, ਉਹ ਭਾਜੀ ਉਹ ਬੰਦਾ ਹੀ ਮੈਨੂੰ ਲੱਗਦਾ ਇਦਾਂ ਦਾ ਵਾ। ਉਹਦੇ ਪਹਿਲਾਂ ਹੀ ਤੁਸੀਂ ਅਹ, ਵਿਵਾਦ ਵੇਖ ਲਓ ਵੀ ਪਹਿਲਾਂ ਵਿਵਾਦ ਉਹਦੇ ਕਿੰਨੇ ਹੋ ਚੁੱਕੇ ਆ, ਕਈ ਤਰ੍ਹਾਂ ਦੇ ਵਿਵਾਦ ਹੋ ਚੁੱਕੇ ਆ ਉਹਦੇ। ਤੇ ਉਹ ਬੰਦਾ ਉੱਥੇ ਠੀਕ ਆ ਵੀ ਹਾਂ ਵੀ ਮੈਂ ਉਦੋਂ ਮੈਂ ਵੀ ਨਹੀਂ ਉਹਨੂੰ ਜਾਣਦਾ ਵੀ ਉਹਦਾ ਸੁਭਾਅ, ਹੁਣ ਉਹ ਤੇ ਮਿਲ ਕੇ ਪਤਾ ਲੱਗਦਾ ਨਾ ਵੀ ਬੰਦੇ ਦਾ ਸੁਭਾਅ ਕਿੱਦਾਂ ਦਾ ਵਾ।
ਉਹ ਮਿਲ ਕੇ ਲੱਗਦਾ ਜਦੋਂ ਹਾਂ ਵੀ ਮਿਲੇਗੀ ਪਹਿਲਾਂ ਤਾਂ ਚਲੋ ਠੀਕ ਠਾਕ ਹੈ, ਜਦੋਂ ਉਹਨੂੰ ਬੰਦੇ ਨੂੰ ਪਤਾ ਲੱਗ ਗਿਆ ਉਹ ਬੰਦਾ ਤਾਂ ਸੜ ਹੀ ਗਿਆ। ਮੈਂ ਕਹਿੰਦਾ ਇੰਨੀ ਜਲਸੀ ਬੰਦੇ 'ਚ Punjabi ਇੰਡਸਟਰੀ 'ਚ ਇੰਨੀ ਜ਼ਿਆਦਾ ਜਲਸੀ ਜਾਂ ਹਿਸਾਬ ਨਹੀਂ, ਜਿਹੜੇ ਨਵੇਂ ਆਰਟਿਸਟ ਨੂੰ ਵੇਖ ਨਹੀਂ ਸਕਦੇ।
ਹੂੰ
ਉੱਥੋਂ ਹੀ ਭਾਜੀ ਵਿਵਾਦ, ਸਾਰਾ ਵਿਵਾਦ ਹੀ ਉੱਥੋਂ ਹੋਇਆ ਵਾ, ਗਾਲੀ ਗਲੋਚ ਵੀ ਉੱਥੋਂ ਹੋਇਆ, ਉੱਥੇ ਲੜਾਈ ਝਗੜੇ ਤੱਕ ਵੀ ਕੰਮ ਚੱਲ ਚੱਲਿਆ ਸੀ।
ਇਹ ਗੱਲ ਕਿਹੜੇ ਸਾਲ ਦੀ ਹੈ, ਕਦੋਂ ਦੀ ਗੱਲ ਹੈ ਇਹ?
ਇਹ ਭਾਜੀ ਘੱਟੋ ਘੱਟ ਦੋ ਹਜ਼ਾਰ ਸੋਲਾਂ ਸੋਲਾਂ ਸਤਾਰਾਂ ਦੀ ਗੱਲ ਆ, ਦੋ ਹਜ਼ਾਰ ਸੋਲਾਂ ਜਾਂ ਸਤਾਰਾਂ ਦੀ ਗੱਲ ਹੈ, ਇੰਨੇ ਕੁ ਦੀ ਗੱਲ ਆ।
ਤੇ ਤੁਸੀਂ ਉਹਨਾਂ ਨੂੰ ਰਿਪਲਾਈ ਕਿਹੜੇ ਸਾਲ ਕੀਤਾ ਗਾਣੇ ਦੇ ਵਿੱਚ?
ਹਾਂਜੀ ਭਾਜੀ, ਮੈਂ ਆਪਣੇ ਮੇਰੇ ਮਨ 'ਚ ਹੀ ਸੀ, ਮੈਂ ਅੱਜ ਰਿਪਲਾਈ ਦਿੱਤਾ ਉਹਨੂੰ, ਠੋਕ ਕੇ ਦਿੱਤਾ।
ਹੁਣ ਦਿੱਤਾ ਤੁਸੀਂ ਰਿਪਲਾਈ ਇੰਨੇ ਸਾਲਾਂ ਬਾਅਦ?
ਹਾਂਜੀ, ਮੈਂ ਗਾਣੇ 'ਚ ਦਿੱਤਾ ਉਹਨੂੰ, ਦਿੱਤਾ ਗਾਣੇ 'ਚ ਮੈਂ ਠੋਕ ਕੇ ਰਿਪਲਾਈ ਦਿੱਤਾ, ਕਿਉਂਕਿ ਜਿਹੜੀਆਂ ਗੱਲਾਂ ਭਾਜੀ, ਜਿਹੜੀਆਂ ਗੱਲਾਂ ਉਹ ਉਹਨੇ ਕੀਤੀਆਂ ਉਹ ਭੁੱਲਦੀਆਂ ਕਦੀ ਨਹੀਂ ਭੁੱਲਦੀਆਂ ਭਾਜੀ ਕਿਸੇ ਨੂੰ ਵੀ। ਵੀ ਬੰਦਾ ਆਪੋ ਆਪਣੇ ਕੰਮਕਾਰ, ਸਾਰਿਆਂ ਦੇ ਆਪੋ ਆਪਣੇ ਕੰਮ ਕੰਮਕਾਰ ਹੁੰਦੇ ਆ, ਤੇ ਆਪਣੇ ਆਪਣੇ ਕੰਮਕਾਰ ਕਰੇ। ਕਿਸੇ ਨੂੰ ਕਿਉਂ ਆਪਾਂ ਕਿਸੇ ਨੂੰ ਮਾੜਾ ਕਹੀਏ ਜਾਂ ਕਿਸੇ ਨੂੰ ਕਿਉਂ ਚੰਗਾ ਕਹੀਏ? ਆਪਣਾ ਕੰਮ ਕਰਨ ਆਏ ਹੋ ਤੁਸੀਂ, ਕਰੋ ਤੇ ਜਾਓ ਬਸ।
ਤੇ Karan Aujla ਦਾ ਕਿਵੇਂ ਐਂਟਰੀ ਹੁੰਦੀ ਹੈ? ਤੁਸੀਂ ਸਕਰੀਨਸ਼ਾਟ ਦਿਖਾਏ ਕਿ ਤੁਸੀਂ ਵੀ ਗਾਲਾਂ ਕੱਢ ਰਹੇ ਹੋ ਵੈਸੇ ਉਹਨਾਂ ਨੂੰ, ਤੁਸੀਂ ਵੀ ਕੱਢੀਆਂ ਗਾਲਾਂ।
ਇਹ ਇਹ ਹਾਂਜੀ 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 ਭਾਜੀ, ਇਹ ਇਹ ਭਾਜੀ ਹਾਂਜੀ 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 ਇਹ ਭਾਜੀ ਇਹ ਨਾ ਅਚਾਨਕ ਮੈਸੇਜ ਆਇਆ ਸੀ ਵੀ ਮੈਸੇਜ ਆਇਆ ਵੀ ਹਾਂ ਦੇਵ, ਮਤਲਬ ਆਖਿਆ ਵੀ ਕੀ ਗੁਰਨਾਮ ਭੁੱਲਰ ਨਾਲ ਕੀ ਗੱਲਬਾਤ ਹੋਈ ਆ। ਮੈਂ ਕਿਹਾ ਵੀਰੇ ਆ ਬਾਅਦ ਥੋੜਾ ਜਿਹਾ ਹੋਰ ਹੀ ਕੁਝ ਮਤਲਬ ਉਲਟ ਜਿਹੀਆਂ ਗੱਲਾਂ ਕਰਨ ਡਿਆ ਪਿਆ, ਮੇਰੇ ਨਾਲ ਨਾ ਪੰਗਾ ਲੈ ਲਈ। ਮੈਂ ਕਿਹਾ ਯਾਰ, ਮੈਂ ਕਿਹਾ ਮੈਂ ਤੇ ਤੇਰੀ ਇੱਜ਼ਤ ਸਗੋਂ ਕਰਦਾ ਵਾਂ, ਤੇ ਤੂੰ ਦੱਸ ਤੂੰ ਕਿਹੜੀਆਂ ਗੱਲਾਂ ਕਰਨੀਆਂ, ਦੱਸ ਕਿੱਦਾਂ ਦੀਆਂ ਗੱਲਾਂ ਕਰਨੀਆਂ। ਮੈਂ ਕਿਹਾ ਦੱਸ ਮੈਨੂੰ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ Punjabi ਇੰਡਸਟਰੀ ਹੋ ਕੀ ਗਿਆ ਵਾ ਇਹ। ਇੰਨਾ ਇੰਨਾ ਇਹਨਾਂ ਦਾ ਫੇਮ ਆ ਭਾਜੀ, ਇੰਨਾ ਇਹਨਾਂ ਦਾ ਫੇਮ ਹੈ, ਇਹ ਤਾਂ ਵੀ ਫੇਮ ਨੂੰ ਇੰਨਾ ਫੇਮ ਦਾ ਭੁੱਖੇ ਨੇ ਜਿਹੜੇ ਫੇਮ ਪਿੱਛੇ ਮਰੀ ਜਾਂਦੇ ਨੇ।
ਤੇ ਜਦੋਂ ਮਤਲਬ ਇਸ ਤੋਂ ਪਹਿਲਾਂ ਤੁਹਾਡੀ Karan Aujla ਨਾਲ ਕਦੇ ਮੁਲਾਕਾਤ ਨਹੀਂ ਹੋਈ ਤੁਹਾਡਾ ਉਹਨਾਂ ਨਾਲ?
ਮੈਂ ਕਦੀ ਨਾ ਭਾਜੀ, ਮੈਂ ਕਦੀ ਮਿਲਿਆ ਤੱਕ ਨਹੀਂ ਭਾਜੀ Karan Aujla ਨੂੰ, ਕਦੀ ਜ਼ਿੰਦਗੀ 'ਚ ਨਹੀਂ ਮੈਂ ਮਿਲਿਆ, ਨਾ ਮੈਂ ਕਦੀ ਗੱਲ ਕੀਤੀ, ਨਾ ਮੇਰੀ ਕੋਈ ਗੱਲ ਹੋਈ ਹੈ। ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਹਾਂ ਵੀ ਤੁਹਾਡਾ ਜੇ ਕਿਸੇ ਹੋਰ ਨਾਲ ਮੁੱਦਾ, ਤੁਸੀਂ ਜੇ ਹਾਂ ਜੇ ਕੋਈ ਮੁੱਦਾ ਸੁਣ ਵੀ ਲਿਆ ਹੋਊਗਾ ਤਾਂ ਤੁਸੀਂ ਮੈਨੂੰ ਮੈਸੇਜ ਕਿਉਂ ਕੀਤਾ ਦੱਸ?
ਹੂੰ ਹੂੰ
ਕੀ ਫਰਜ਼ ਬਣਦਾ ਕੋਈ ਮੈਸੇਜ ਕਰਨ ਦਾ ਦੱਸੋ? ਕੀ ਮੁੱਦਾ ਮੁੱਦਾ ਕੀ ਭਾਲਦੇ ਆ ਇਹ? ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਇਹ ਮੁੱਦਾ ਕੀ ਭਾਲਦੇ ਆ।
ਯਾਨੀ ਕਿ ਕਿਹਾ ਜਾ ਸਕਦਾ, ਪਹਿਲਾਂ ਵੀ ਕਈ ਗਾਇਕ ਕਹਿੰਦੇ ਰਹੇ ਆ ਕਿ ਇੱਕ ਗੈਂਗ ਬਣੀ ਹੋਈ ਆ, ਸਾਰੇ ਰਲ ਜਾਂਦੇ ਆ, ਨਵੇਂ ਆਰਟਿਸਟ ਨੂੰ ਆਉਣ ਨਹੀਂ ਦਿੰਦੇ, ਉਹ ਤੇ ਦਬਾਅ।
ਬਿਲਕੁਲ ਬਿਲਕੁਲ ਸਹੀ ਸਹੀ ਗੱਲ ਹੈ ਭਾਜੀ, ਸਹੀ ਗੱਲ ਹੈ। ਮੈਂ ਕਹਿੰਦਾ ਵੀ ਬਿਲਕੁਲ ਸਹੀ ਗੱਲ ਹੈ। ਨਵੇਂ ਆਰਟਿਸਟ ਜਿਹੜਾ ਕੋਈ ਉੱਭਰਦਾ ਹੋਏਗਾ ਨਾ, ਉਹਨੂੰ ਉਹਨੂੰ ਥੱਲੇ ਹੀ ਨੱਪ ਕੇ ਰੱਖਦੇ, ਉਹਨੂੰ ਤਾਂਹ ਨਹੀਂ ਆਉਣ ਦਿੰਦੇ।
ਹੂੰ
ਇੱਕ ਇਹਨਾਂ ਦੇ ਚਮਚੇ ਵੀ ਇੱਕ ਇਹਨਾਂ ਦੇ ਚਮਚੇ ਵੀ ਆ ਜਿਹੜੇ ਜਿਹੜੇ ਕਮੈਂਟ ਕਮੈਂਟ ਕਰਦੇ ਆ, ਜਿੱਦਾਂ ਗੁਰਨਾਮ ਭੁੱਲਰ ਦੇ ਕਮੈਂਟ, ਜਿਹੜੇ ਚਮਚੇ ਜਿਹੜੇ ਆ ਕਮੈਂਟ ਕਰਦੇ ਆ, ਜਿਹੜੇ ਮੁਰਗੀਆਂ ਜੀਆਂ ਵਾ। ਤੇ ਇਹ ਵੀ ਗੱਲ ਸੁਣ ਕੇ ਇਹ ਵੀ ਇਹ ਵੀ ਸੁਣ ਲੈਣ ਗੱਲ ਵੀ ਇਹਨਾਂ ਨੇ ਤੁਹਾਨੂੰ ਕੱਖ ਨਹੀਂ ਜੀ ਦੇਣਾ, ਤੁਸੀਂ ਆਪਣਾ ਕੰਮ ਕਰਨਾ ਜੀ, ਆਪ ਹੀ ਤੁਸੀਂ ਖਾਣਾ ਜੀ, ਤੁਹਾਨੂੰ ਇਹਨਾਂ ਨੇ ਕੱਖ ਨਹੀਂ ਦੇਣਾ।
ਤੇ ਜੇ ਇੱਕ ਸਵਾਲ ਬਾਈ ਮੈਂ ਤੁਹਾਨੂੰ ਵੀ ਕਰੂੰਗਾ, ਜੇ ਤੁਸੀਂ ਮੈਨੂੰ ਸਕਰੀਨਸ਼ਾਟਸ ਭੇਜੇ ਆ Karan Aujla ਵਾਲੀ ਚੈਟ ਦੇ, ਜੇ ਉਹ ਚੈਟ ਸੱਚੀ ਆ ਤਾਂ ਉਹਦੇ ਵਿੱਚ ਤੁਸੀਂ ਵੀ ਗਾਲਾਂ ਕੱਢਦੇ ਨਜ਼ਰ ਆ ਰਹੇ ਹੋ, ਇਹ ਫਿਰ ਉਹ ਨਹੀਂ ਸੀ?
ਹਾਂਜੀ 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 ਭਾਜੀ, ਫਿਰ ਫੇਰ ਫਿਰ ਬਿਲਕੁਲ ਭਾਜੀ, ਜੇ ਕੋਈ ਹੁਣ ਤੁਹਾਨੂੰ ਜੇ ਸਮਝ ਲਓ ਵੀ ਤੁਹਾਨੂੰ ਕੋਈ ਉਲਟ ਬੋਲੂਗਾ ਤੇ ਤੁਹਾਨੂੰ ਤੁਸੀਂ ਤੇ ਅੱਗੋਂ ਕੋਈ ਨਾ ਕੋਈ ਜਵਾਬ ਦਵੋਗੇ, ਹੈ ਕਿ ਨਹੀਂ? ਹਰ ਇੱਕ ਬੰਦੇ ਦਾ ਹਰ ਇੱਕ ਬੰਦੇ ਦਾ ਵੱਖੋ ਵੱਖ ਨੇਚਰ ਹੁੰਦਾ ਵਾ। ਮੈਂ ਸਾਫ਼ ਜਿਹੜੀ ਗੱਲ ਆ, ਮੈਂ ਡਰਨਾ ਡੁਰਨ ਵਾਲਾ ਬੰਦਾ ਨਹੀਂ ਹੈਗਾ, ਸਿੱਧੀ ਜਿਹੜੀ ਗੱਲ 'ਚ, ਭਾਵੇਂ ਹੋਵੇ Karan Aujla ਤੇ ਭਾਵੇਂ ਹੋਵੇ ਗੁਰਨਾਮ ਭੁੱਲਰ। ਜੇ ਮੈਂ ਸਿੱਧਾ ਵਾਂ ਤਾਂ ਸਿੱਧਾ ਚੱਲਾਂਗਾ।
ਇਸ ਤੋਂ ਪਹਿਲਾਂ ਵੀ Karan Aujla ਦੇ ਵਿਵਾਦ ਹੋਏ, ਇੱਕ ਰਾਕਾ ਨਾਲ ਹੋਇਆ ਸੀ, ਉਸ ਨੂੰ ਲੈ ਕੇ ਵੀ ਬਹੁਤ ਸਾਰੀਆਂ ਚਰਚਾਵਾਂ ਛਿੜੀਆਂ ਸੀ, ਤਾਂ ਉਸ ਦੀ ਕੜੀ ਮੰਨਦੇ ਹੋ ਕਿ ਨਵੇਂ ਗਾਇਕਾਂ ਉੱਤੇ ਜੇ ਚਰਚਾ?
ਬਥੇ ਬਥੇਰੇ ਬਥੇਰੇ ਭਾਜੀ, ਇਹ ਜਿਹੜੇ ਪੁਰਾਣੇ ਜਿਹੜੇ ਆਰਟਿਸਟ ਹੈ ਨਾ, ਇਹ ਨਵੇਂ ਬੰਦੇ ਨੂੰ ਨਾ ਦੱਬ ਕੇ ਰੱਖਣਾ ਚਾਹੁੰਦੇ ਆ, ਨਵੇਂ ਬੰਦੇ ਨੂੰ ਉੱਠਣ ਨਹੀਂ ਦੇਣਾ ਚਾਹੁੰਦੇ।
ਹੂੰ
ਇਹਨਾਂ ਨੂੰ ਜੇ ਨਵਾਂ ਕੋਈ ਬੰਦਾ ਉੱਠਦਾ ਨਾ, ਇਹਨਾਂ ਨੂੰ ਤਕਲੀਫ ਹੁੰਦੀ ਹੈ ਇਹਨਾਂ ਨੂੰ ਵੀ ਇਹ ਬੰਦਾ ਉੱਠ ਕਿਉਂ ਗਿਆ ਵਾ। ਇਹ ਚੱਕਰ ਹੈ ਭਾਜੀ ਇੰਡਸਟਰੀ ਦਾ।
ਇੱਕ ਇਹ ਇਹ ਬਹੁਤ ਹੋਇਆ ਕਿ ਹੁਣ ਹਾਲ ਹੀ ਦੇ ਵਿੱਚ ਅਰਜਨ ਵੈਲੀ ਵਾਲਾ ਗਾਣਾ ਆਇਆ ਸੀ ਤਾਂ ਕਿਹਾ ਗਿਆ ਕਿ ਦੇਖੋ ਜਿਸ ਗਾਇਕ ਨੂੰ Punjabi ਇੰਡਸਟਰੀ ਦੇ ਵਿੱਚ ਉਸ ਲੈਵਲ ਦਾ ਮੁਕਾਮ ਨਹੀਂ ਦਿੱਤਾ ਗਿਆ ਜਾਂ ਆਉਣ ਨਹੀਂ ਦਿੱਤਾ ਗਿਆ, ਉਹਨਾਂ ਨੇ ਬਾਲੀਵੁੱਡ ਦੇ ਵਿੱਚ ਐਡਾ ਵੱਡਾ ਗਾਣਾ ਕਰਤਾ। ਤੁਸੀਂ ਮੈਨੂੰ ਚੈਟ ਭੇਜੀ ਕਿ Salman Khan ਨੇ ਤੁਹਾਨੂੰ ਮੈਸੇਜ ਕੀਤਾ?
ਬਿਲਕੁਲ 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 ਭਾਜੀ, ਮੈਂ ਤਾਂ ਸਹੀ ਗੱਲ ਹੈ, ਮੈਂ ਤਾਂ ਧੰਨਵਾਦ ਕਰਦਾ ਉਹਨਾਂ ਦਾ ਸਰ ਦਾ, ਮੈਂ ਤਾਂ ਬਹੁਤ ਰਿਸਪੈਕਟ, ਕਿਉਂਕਿ ਉਹਨਾਂ ਸਾਰੀ ਦੁਨੀਆ ਉਹਨਾਂ ਨੂੰ ਜਾਣਦੀ ਹੈ, ਉਹਨਾਂ ਨੂੰ ਪਹਿਚਾਣਦੀ ਹੈ, ਸਾਰੀ ਦੁਨੀਆ ਉਹਨਾਂ ਨੂੰ ਪਿਆਰ ਕਰਦੀ ਹੈ, ਠੀਕ ਹੈ ਨਾ। ਮੇਰਾ ਗਾਣਾ ਉਹਨਾਂ ਦੀਆਂ ਨਜ਼ਰਾਂ ਦੇ ਸਾਹਮਣੇ ਜਿਹੜਾ ਆ ਗਿਆ ਵਾ, ਸਹੀ ਗੱਲ ਹੈ, ਮੈਂ ਤਾਂ ਉਹਨਾਂ ਦਾ ਬੜਾ ਬਹੁਤ ਜ਼ਿਆਦਾ ਮੈਂ ਧੰਨਵਾਦ ਕਰਦਾ ਉਹਨਾਂ ਦਾ।
ਹੂੰ ਕਈ ਲੋਕ ਕਈ ਲੋਕ ਕਮੈਂਟ ਐਂ ਵੀ ਕਰ ਸਕਦੇ ਆ ਵੀ ਉਹ ਫੇਕ ਹੋ ਸਕਦੀ ਆ ਚੈਟ, ਚੈਟ ਅਸਲੀ ਆ?
ਤੇ ਜਿਹੜਾ ਉਹਨਾਂ ਦਾ ਮੈਨੂੰ ਰਿਪਲਾਈ ਆਇਆ। ਨਹੀਂ ਨਹੀਂ ਭਾਜੀ, ਫੇਕ ਫੇਕ ਕਾਹਦਾ, ਜਦੋਂ ਰੀਅਲ ਆਈਡੀ ਤਾਂ ਫਿਰ ਫੇਕ ਮਤਲਬ ਹੀ ਨਹੀਂ ਕੋਈ ਬਣਦਾ।
ਤੇ ਕਿਵੇਂ ਤੁਹਾਨੂੰ ਲੱਗਿਆ ਕਿਵੇਂ ਸੀ ਉਦੋਂ, ਤੁਸੀਂ ਕਿੱਥੇ ਸੀ ਜਦੋਂ ਮੈਸੇਜ ਆਇਆ? ਕਿਉਂਕਿ
ਭਾਜੀ ਮੈਂ ਨਾ ਘਰੇ ਸੀਗਾ, ਮੈਂ ਮੈਂ ਨੈਟ ਜਿਹੜਾ ਨਾ ਬਹੁਤ ਘੱਟ ਯੂਜ਼ ਕਰਦਾ, ਨੈਟ ਮੈਂ ਬਹੁਤ ਘੱਟ ਯੂਜ਼ ਕਰਦਾ, ਤੇ ਮੈਂ ਨਾ ਜਦੋਂ ਫਿਰ ਨੈਟ ਔਨ ਕੀਤਾ, ਮੈਂ ਵੇਖਿਆ ਸੀਗਾ ਘੱਟੋ ਘੱਟ ਵੀ ਤੇ ਪੌਣੇ ਕੁ ਨੌ ਦਾ ਟਾਈਮ ਹੋਣਾ ਜੇ, ਤੇ ਪੌਣੇ ਕੁ ਨੌ ਦਾ ਟਾਈਮ ਹੋਣਾ ਜੇ, ਮੈਂ ਜਦੋਂ ਇੰਟਰਨੈਟ ਔਨ ਕੀਤਾ ਤੇ ਉਹ ਮੈਂ ਵੇਖਿਆ, ਮੈਂ ਸਰ ਦਾ ਮੈਸੇਜ, ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ ਵੀ Salman Khan ਸਰ ਦਾ ਮੈਸੇਜ ਆਇਆ ਵਾ, ਤੇ ਬਹੁਤ ਵਧੀਆ ਲੱਗਾ ਵਾ ਵੀ ਉਹਨਾਂ ਨੂੰ ਮੇਰਾ ਖਾਬ ਗਾਣਾ ਜਿਹੜਾ ਪਸੰਦ ਆਇਆ ਵਾ। ਮੈਂ ਤਾਂ ਤੁਸੀਂ ਲਾ ਲਓ, ਮੈਂ ਇਹ ਗਾਣਾ ਇਹ ਗਾਣਾ ਮੈਂ ਲੈ ਕੇ ਨਾ, ਇਹ ਭਾਜੀ ਮੈਂ ਨਾ ਗੀਤ ਐਮ ਪੀ ਥ੍ਰੀ ਵਾਲਿਆਂ ਕੋਲ ਮੈਂ ਗਿਆ ਸੀਗਾ, ਤੇ ਮੈਂ ਜਦੋਂ ਬਾਹਰ ਸੀਗਾ ਨਾ, ਉਦੋਂ ਮੇਰੀ ਨਾ ਇਹਨਾਂ ਦੀ ਨਾ ਗੋਲਡ ਮੀਡੀਆ ਸੀਗੀ, ਇਹਨਾਂ ਦੀ ਜਿਹੜੀ ਪ੍ਰਮੋਸ਼ਨ ਦੀ ਸੀਗੀ, ਜਦੋਂ ਮੈਂ ਦੋ ਹਜ਼ਾਰ ਪੰਦਰਾਂ ਚ ਸੀਗਾ, ਮੇਰੀ ਕੇਵੀ ਢਿੱਲੋਂ ਭਾਜੀ ਨਾ ਉੱਥੇ ਨਾ ਉਦੋਂ ਮੇਰੀ ਗੱਲ ਹੁੰਦੀ ਸੀਗੀ ਇਹਨਾਂ ਨਾਲ,
ਕੀ ਉਹਨਾਂ ਨੇ ਲਿਖੀ ਤਸਵੀਰ? ਹੂੰ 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 ਹੂੰ
ਤੇ ਉਦੋਂ ਮੈਂ ਬਾਹਰ ਸੀਗਾ, ਤੇ ਬਾਅਦ ਚ ਜਿੰਨਾ ਜਦੋਂ ਇਹਨਾਂ ਨੇ ਆਪਣੀ ਪ੍ਰੋਡਕਸ਼ਨ ਖੋਲ ਲਈ ਗੀਤ ਐਮ ਪੀ ਥ੍ਰੀ, ਉਦੋਂ ਉਸ ਤੋਂ ਬਾਅਦ ਮੇਰੀ ਗੱਲ ਕੋਈ ਨਹੀਂ ਇਹਨਾਂ ਨਾਲ ਹੋਈ।
ਹੂੰ
ਤੇ ਮੈਂ ਨਾ ਆਹ ਖਾਬ ਗਾਣਾ ਲੈ ਕੇ ਮੈਂ ਤਿੰਨ ਵਾਰੀ ਇਹਨਾਂ ਕੋਲ ਗਿਆ ਸੀਗਾ ਆਡੀਓ, ਤੇ ਤੁਸੀਂ ਲਾ ਲਓ ਵੀ ਨਵੇਂ ਆਰਟਿਸਟ ਨੂੰ ਵੇਖ ਕੇ ਨਾ ਇਹ ਬਾਹਰੋਂ ਹੀ ਮੋੜ ਦਿੰਦੇ ਆ, ਇਹਨਾਂ ਦਾ ਜਿਹੜਾ ਬਾਡੀਗਾਰਡ ਆ ਬਾਹਰੋਂ ਹੀ ਮੋੜ ਦਿੰਦੇ ਆ ਬੰਦੇ ਨੂੰ।
ਹੂੰ
ਖੱਜਲ ਖਰਾਬੀ ਕਰਦੇ ਆ।
ਜਿਹੜਾ ਉਹ ਗਾਣਾ ਜਿਹੜਾ ਜਿਹਨੂੰ ਸਲਮਾਨ ਖਾਨ ਤਾਰੀਫ ਕਰਦਾ ਤੁਹਾਨੂੰ ਮੈਸੇਜ ਕਰਕੇ, ਉਹਦੇ
ਤੇ ਗਲਤ। ਹਾਂਜੀ ਹਾਂਜੀ, ਖਾਬ ਗਾਣਾ।
ਦੋ ਲਾਈਨਾਂ ਜ਼ਰੂਰ ਸੁਣਾ ਦਿਓ।
ਹਾਂਜੀ ਹਾਂਜੀ, ਜ਼ਰੂਰ ਜੀ। ਧੁੱਪ ਮੈਨੂੰ ਲੱਗਦੀ ਤਾਂ ਕਰਦਾ ਤੂੰ ਛਾਂ ਵੇ, ਚੂੜੇ ਤੇ ਲਿਖਾਉਣਾ ਮੈਂ ਤਾਂ ਦੇਵ ਤੇਰਾ ਨਾਂ ਵੇ। ਕਿੱਥੇ ਕਿੱਥੇ ਜਾਣਾ ਮੈਂ ਵਿਆਹ ਦੇ ਬਾਅਦ ਘੁੰਮਣ, ਕਿੱਥੇ ਕਿੱਥੇ ਜਾਣਾ ਮੈਂ ਵਿਆਹ ਦੇ ਬਾਅਦ ਘੁੰਮਣ, ਕੱਲੀ ਕੱਲੀ ਮੈਂ ਸਿਲੈਕਟ ਕਰੀ ਹੋਈ ਆ ਥਾਂ ਵੇ। ਸਹਾਰਾ ਮੈਨੂੰ ਤੇਰੇ ਪਿਆਰ ਦਾ, ਮੈਨੂੰ ਸਹਾਰਾ ਤੇਰੇ ਪਿਆਰ ਦਾ, ਤੂੰ ਹੈ ਜਾਨ ਮੇਰੀ ਮੇਰਾ ਸੰਸਾਰ ਤੂੰ। ਵੇ ਖਾਬਾਂ ਵਿੱਚ ਹੀ ਆਉਣ ਵਾਲਿਆ, ਵੇ ਖਾਬਾਂ ਵਿੱਚ ਹੀ ਆਉਣ ਵਾਲਿਆ, ਮੇਰੀ ਜ਼ਿੰਦਗੀ ਦਾ ਬਣੇ ਹੱਕਦਾਰ ਤੂੰ। ਵੇ ਸੁਪਨੇ 'ਚ ਹੀ ਆਉਣ ਵਾਲਿਆ, ਵੇ ਸੁਪਨੇ 'ਚ ਹੀ ਆਉਣ ਵਾਲਿਆ, ਮੇਰੀ ਜ਼ਿੰਦਗੀ ਦਾ ਬਣੇ ਹੱਕਦਾਰ ਤੂੰ।
ਬਹੁਤ ਵਧੀਆ ਬਾਈ। ਤੇ ਇਹ ਇਹ ਜਦੋਂ ਕਿਉਂਕਿ ਬਹੁਤ ਸਾਰੇ, ਜਿਵੇਂ ਇੱਕ ਵਾਰ ਉਹਨਾਂ ਦੇ ਬਾਡੀਗਾਰਡ ਦੀ ਇੰਟਰਵਿਊ ਆਈ ਸੀ, ਤਾਂ ਉਸ ਤੋਂ ਪਹਿਲਾਂ ਹੋਰ ਗੈਵੀ ਚਹਿਲ ਦੀ ਇੱਕ ਇੰਟਰਵਿਊ ਆਈ ਸੀ, ਉਹ ਕਹਿੰਦੇ ਅਸੀਂ ਉਹਨਾਂ ਨੂੰ Punjabi ਗਾਣੇ ਸੁਣਾਉਂਦੇ ਰਹਿੰਦੇ ਹਾਂ।
ਹਾਂਜੀ।
ਤਾਂ ਤੁਹਾਨੂੰ ਲੱਗਦਾ ਇਸੇ ਤਰੀਕੇ ਕੋਈ ਸਬੱਬ ਬਣਿਆ ਹੋਊ, ਕਿਸੇ ਨੇ ਸੁਣਾਇਆ ਹੋਊਗਾ?
ਭਾਜੀ ਭਾਜੀ ਮੈਂ ਕਹਿੰਦਾ ਵੀ ਇਹ ਨਾ ਸੁਣਦੇ ਤੱਕ ਵੀ ਨਹੀਂ ਆ ਜਿਹੜੇ ਗੀਤ ਐਮ ਪੀ ਥ੍ਰੀ ਆ ਨਾ, ਇਹਨਾਂ ਨੇ ਸੁਣਿਆ ਤੱਕ ਨਹੀਂ ਮੇਰਾ ਗਾਣਾ। ਇਹ ਗਾਣਾ ਏਡੇ ਮਤਲਬ ਤੁਸੀਂ ਲਾ ਲਓ ਵੀ ਕੋਈ ਵੀ ਭਾਵੇਂ, ਮੈਂ ਕਹਿੰਦਾ ਵੀ ਆਹ ਕੀ ਇਹਦਾ ਨਾਮ ਆ ਜਿਹੜਾ ਇਹਨਾਂ ਨੇ ਸਾਈਨ ਕੀਤਾ ਸੀ ਇਹਦਾ, ਆਹ ਕੀ ਇਹਦਾ ਨਾਮ ਆ, ਅ ਜਸ ਮਾਨਕ,
ਹੂੰ ਹੂੰ
ਹਨਾ? ਤੁਸੀਂ ਹੁਣ ਉਹਦਾ ਗਾਣਾ ਜਿਹੜਾ ਰੋਮਾਂਟਿਕ ਹੋਏਗਾ, ਮੇਰਾ ਖਾਬ ਗਾਣਾ ਰੋਮਾਂਟਿਕ ਜਿਹੜਾ ਇਹਨਾਂ, ਠੀਕ ਆ, ਵੱਖਰੀ ਗੱਲ ਆ, ਉਹਦੀ ਫੇਮ ਜ਼ਿਆਦਾ ਵਾ, ਮੇਰੀ ਫੇਮ ਚਲੋ ਨਹੀਂ ਆ, ਘੱਟ ਆ, ਜਿੱਦਾਂ ਵੀ ਆ। ਤੇ ਤੁਸੀਂ ਗਾਣਾ ਕਿਸੇ ਨੂੰ ਕਹੋ ਵੀ ਗਾਣਾ ਸੁਣ ਕੇ ਦੱਸੋ ਵੀ ਗਾਣਾ ਕਿਹਦਾ ਜ਼ਿਆਦਾ ਵਧੀਆ ਵਾ।
ਹੂੰ ਹੂੰ
ਠੀਕ ਆ ਜੀ ਭਾਜੀ। ਤੇ ਇਹ ਚੱਕਰ ਆ, ਨਵੇਂ ਬੰਦੇ ਨੂੰ ਕੋਈ ਕੰਪਨੀ, ਮੈਂ ਕਹਿੰਦਾ ਵੀ ਕੋਈ ਕੰਪਨੀ ਸਪੋਰਟ ਨਹੀਂ ਕਰਦੀ। ਬਹੁਤ ਹਾਂ ਥੋੜੀਆਂ ਕੰਪਨੀਆਂ ਹੋਣਗੀਆਂ ਜਿਹੜੀ ਸਪੋਰਟ ਕਰਦੀਆਂ ਵਾ, ਪਰ ਨਵੇਂ ਬੰਦੇ ਨੂੰ ਬਹੁਤ ਘੱਟ ਕੰਪਨੀਆਂ ਸਪੋਰਟ ਕਰਦੀਆਂ ਜੀ। ਮੈਂ ਤਿੰਨ ਵਾਰੀ ਗੀਤ ਐਮ ਪੀ ਥ੍ਰੀ ਕੋ ਗਿਆ ਸੀਗਾ ਇਹ ਗਾਣਾ ਲੈ ਕੇ, ਪਰ ਮੈਨੂੰ ਬਾਹਰੋਂ ਮੋੜਤਾ ਸੀਗਾ ਉਹਨਾਂ ਨੇ, ਵੀ ਉਹਨਾਂ ਨੇ ਕਿਤੇ ਸੁਣਿਆ ਤੱਕ ਨਹੀਂ ਉਹਨਾਂ ਨੇ ਗਾਣਾ। ਮੈਂ ਤਾਂ ਉਹਨਾਂ ਨੂੰ ਇਹੀ ਇਹੀ ਕਹਿਣਾ ਵਾ ਕਿ ਵੀ ਭਾਜੀ ਹੋਣਾ ਨੂੰ ਵੀ ਭਾਜੀ ਜੇ ਕੋਈ ਤੁਹਾਡੇ ਕੋਲ ਨਵਾਂ ਆਰਟਿਸਟ ਆਉਂਦਾ ਨਾ, ਤੁਸੀਂ ਉਹਦੀ ਠੀਕ ਆ ਉਹਦਾ ਪ੍ਰੋਜੈਕਟ ਸੁਣੋ, ਠੀਕ ਹੈ ਨਾ, ਉਹਦੀ ਚੀਜ਼ ਸੁਣੋ, ਤੁਹਾਨੂੰ ਪਸੰਦ ਆਵੇ ਭਾਵੇਂ ਨਾ ਆਵੇ, ਪਰ ਤੁਸੀਂ ਸੁਣੋ ਜ਼ਰੂਰ।
ਹੂੰ
ਬਸ ਇਹੀ ਮੈਂ ਕਹਿਣਾ ਚਾਹੁੰਦਾ ਤੁਹਾਡੀ ਇੰਟਰਵਿਊ ਦੇ ਮਾਰ।
ਜੀ। ਤਾਂ ਜ਼ਰੂਰ ਇੱਕ ਗੱਲ ਤਾਂ ਚਰਚਾ ਸਾਹਮਣੇ ਆਉਂਦੀ ਆ, ਉਮੀਦ ਕਰਦੇ ਆ ਜਿਹੜੇ ਲੋਕ ਸੁਣ ਰਹੇ ਨੇ ਉਹਨਾਂ ਤੱਕ ਵੀ ਇਹ ਗੱਲ ਪਹੁੰਚੀ ਹੋਏਗੀ, ਇੰਡਸਟਰੀ ਵਾਲਿਆਂ ਤੱਕ ਵੀ ਪਹੁੰਚੇਗੀ ਕਿ ਨਵੇਂ ਲੋਕਾਂ ਲਈ ਰਾਹ ਜ਼ਰੂਰ ਖੁੱਲੇ ਰੱਖਣੇ ਚਾਹੀਦੇ ਨੇ, ਕਿਉਂਕਿ ਕਲਾ ਦੁਨੀਆ ਦੇ ਵਿੱਚ ਪਰੇ ਤੋਂ ਪਰੇ ਪਈ ਆ, ਕਿਸੇ ਦਾ ਹੱਕ ਨਹੀਂ ਇਸ ਸਾਰੀ ਚੀਜ਼ ਉੱਤੇ, ਸਾਰਿਆਂ ਨੂੰ ਮੌਕਾ ਮਿਲਣਾ ਚਾਹੀਦਾ।
ਬਿਲਕੁਲ।
ਤਾਂ ਦੇਵ ਬਾਈ ਜੀ ਧੰਨਵਾਦ, ਆਪਾਂ ਛੋਟੀ ਜਿਹੀ ਚਰਚਾ ਕੀਤੀ ਆ ਇੱਕ ਮਸਲੇ ਬਾਰੇ, ਉਮੀਦ ਕਰਦੇ ਹਾਂ ਲੋਕਾਂ ਤੱਕ ਪਹੁੰਚੀ ਹੋਏਗੀ, ਲੋਕ ਵੀ ਸੁਣਨ ਵਾਲੇ ਕਮੈਂਟ ਸੈਕਸ਼ਨ 'ਚ ਆਪਣੇ ਵਿਚਾਰ ਰੱਖ ਸਕਦੇ ਨੇ।
ਹਾਂਜੀ
ਧੰਨਵਾਦ ਬਾਈ, ਧੰਨਵਾਦ।
ਹਾਂਜੀ, ਠੀਕ ਆ, ਧੰਨਵਾਦ ਭਾਜੀ, thank you ਜੀ ਭਾਜੀ, ਧੰਨਵਾਦ ਜੀ ਭਾਜੀ ਬਹੁਤ ਬਹੁਤ।